ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸੈਦੋਕੇ। ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਕਾਲਾ ਤੇ ਬੱਬੂ ਦੋਨੇ ਵੀਰ ਇੱਥੇ ਵਪਾਰ ਦਾ ਕੰਮ ਕਰਦੇ ਤੇ ਇੱਥੇ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਚੰਗੀ ਗਾਂ ਚੰਗੀ ਨਸਲ ਦੀ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਇਹਨਾਂ ਕੋਲ ਵਿਜ਼ਿਟ ਤੁਸੀਂ ਕਰ ਸਕਦੇ ਹੋ, ਕਿਉਂਕਿ ਹਰ ਟਾਈਮ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਤਿੰਨ ਨਗ ਦਿਖਾਊਂਗਾ। ਅੱਜ ਫੇਰ ਕਹਾਣੀ ਪਹਿਲਾਂ ਵਾਲੀ ਹੈ ਵੀ ਜਿਹੜੇ ਕੁਛ ਨਗ ਉਹ ਸੇਲ ਹੋ ਗਏ ਆ। ਬਾਕੀ ਕਿਉਂਕਿ ਗਾਵਾਂ ਦੇ ਮੁਕਾਬਲੇ ਜਿਹੜੇ ਉਹ ਸ਼ੁਰੂ ਆ, ਜਿਵੇਂ ਹੁਣ ਅੱਗੇ ਹਰਿਆਣੇ ਦੇ ਵਿੱਚ ਕੁਰੂਕਸ਼ੇਤਰ 'ਚ ਇੱਕ ਮੇਲਾ ਆ ਜਾਣਾ, ਉਦੋਂ ਬਾਅਦ 'ਚ PDFA ਦਾ ਮੇਲਾ ਹੈ, ਤੇ ਇਹ ਬਾਈ ਖੁਦ ਵੀ ਮੇਲਿਆਂ ਦੇ ਵਿੱਚ ਪਾਰਟੀਸਪੇਟ ਕਰਦੇ, ਕਿਉਂਕਿ ਘਰੇ ਪਸ਼ੂ ਜਿਹੜੇ ਰੱਖੇ ਹੋਏ ਆ ਉਹ ਇਸ ਟਾਈਪ ਦੇ ਜਾਂ ਇਸ ਬਰੀਡ ਦੇ ਰੱਖੇ ਆ ਇਹਨਾਂ ਨੇ ਵੀ ਉਹ ਮੇਲਿਆਂ 'ਚ ਪਾਰਟੀਸਪੇਟ ਕਰ ਸਕਣ। ਸੋ ਤਿੰਨ ਗਾਵਾਂ ਜਿਹੜੀਆਂ ਵਿਕਾਊ ਆ ਮੌਜੂਦ ਆ, ਉਹ ਤੁਹਾਨੂੰ ਦਿਖਾ ਦਿੰਨੇ ਆ। ਵੀਡੀਓ ਨੂੰ ਲਾਸਟ ਤੱਕ ਦੇਖ ਲਿਓ, ਤਸੱਲੀ ਕਰਨਾ ਹੱਕ ਆ ਤਾਂ ਤੁਸੀਂ ਜ਼ਰੂਰ ਤਸੱਲੀ ਕਰਕੇ ਪਸ਼ੂ ਖਰੀਦੋ। ਮਿਲਦੇ ਆ ਅੱਜ, ਡਿਟੇਲ ਆਪਾਂ ਨੂੰ ਬਾਈ ਬੱਬੂ ਦੱਸੂਗਾ। ਬੱਬੂ ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਬੱਬੂ, ਅੱਜ ਹੁਣ ਤਿੰਨ ਨਗ ਹੀ ਦਿਖਾਵਾਂਗੇ ਮੇਰੇ ਖਿਆਲ ਚ ਨਾ?
ਤਿੰਨ ਵੜੇ, ਸੁਬਾਹ 7 ਵੜਾਂ ਸੀਗੀਆਂ ਜੀ, 4 ਸੇਲ ਹੋ ਗਈਆਂ ਜੀ, ਤਿੰਨ ਰਹਿ ਗਈਆਂ।
ਠੀਕ ਹੈ, 4 ਸੇਲ ਹੋ ਗਈ।
ਹਾਂਜੀ
ਅੱਛਾ, ਅੱਗੇ ਮੇਲਾ ਆ ਗਿਆ ਹਰਿਆਣੇ ਦੇ ਵਿੱਚ, ਫਿਰ ਹੁਣ ਉਹਦੀ ਤਿਆਰੀ ਹੈ?
ਹਾਂਜੀ, ਉਹ ਤਿਆਰੀ ਆ, ਬਸ ਤਾਂ ਕਰਕੇ ਵੀਡੀਓ ਲੇਟ ਪਾਈ ਨਹੀਂ ਜੀ, ਘੱਟ ਪਾਈ ਹੈ ਜੀ, ਮਾਲ ਥੋੜਾ ਉਹ ਘੱਲਿਆ ਘੱਟ ਹੀ ਲਿਆ ਜੀ।
ਠੀਕ ਹੈ। ਉਹ ਵੈਸੇ ਫਿਰ ਜਿਵੇਂ ਅੱਗੇ ਆਪਣੇ ਕੋਲ 8-8 10-10 ਨਗ ਦਿਖਾਈ ਦੇ ਸੀ, ਉਹ ਫਿਰ ਹੁਣ ਮੇਲਿਆਂ ਤੋਂ ਬਾਅਦ ਚ ਹੀ ਸ਼ੁਰੂ ਹੋ।
ਹਾਂਜੀ ਹਾਂਜੀ ਹਾਂ, ਮੇਲੇ ਤੋਂ ਬਾਅਦ ਚ ਬਸ ਆਪਾਂ ਸਾਰੇ ਵਹਿਮ ਕੱਢ ਦਿਆਂਗੇ ਜੀ 15 ਤੋਂ ਬਾਅਦ ਜੀ, ਮਾਘੀ ਤੋਂ ਬਾਅਦ।
ਅੱਛਾ, ਮਾਘੀ ਤੋਂ ਬਾਅਦ ਚ ਫਿਰ ਸ਼ੁਰੂ ਕਰ ਦਿਆਂਗੇ ਉਸੇ ਤੋਂ।
ਹਾਂਜੀ ਹਾਂ, ਕਰਦੇ ਸ਼ੁਰੂ ਜੀ।
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਅੱਜ ਪਹਿਲੇ ਨੰਬਰ ਤੇ ਇਸ ਗਾਂ ਤੋਂ ਕਰ ਲੈਂਦੇ ਆ।
ਪਹਿਲਾ ਸੂਆ ਵੈੜ ਆਈ, 4 ਦੰਦ ਆ ਬਾਈ ਜੀ ਇਹ।
ਠੀਕ ਹੈ,
ਇਹ ਕੱਲ ਸਵੇਰੇ ਸੂਈ ਆ ਜੀ, ਵੱਛੀ ਨੂੰ ਦੇ ਦਿੱਤਾ, ਜਨਮ ਦਿੱਤਾ ਇਹਨੇ ਜੀ।
ਠੀਕ ਹੈ, ਠੀਕ ਹੈ ਬਾਈ। ਕੀ ਇਹਦਾ ਰੇਟ ਰਹਿਣਾ ਬੱਬੂ?
ਇਹਦੇ 1,45,000 ਰੁਪਈਆ ਜੀ।
ਦੋਸਤੋ 1,45,000, ਪਹਿਲਾ ਸੂਆ, ਚਾਰ ਦੰਦ, ਵੱਛੀ ਨਗੀਨਾ ਹੀ ਆ ਨਾਲ, ਕਿਉਂਕਿ ਗਾਂ ਚੰਗੀ ਹੈ ਤਾਂ ਬਰੀਡ ਵੱਛੀ ਦੀ ਉਦੋਂ ਵੀ ਸੁਧਰੀ ਹੋਈ ਤੁਹਾਨੂੰ ਮਿਲੂਗੀ।
ਨਾਲ ਬੱਚੀ
1.45 ਰੇਟ ਹੈ, ਹਾਈਟ ਸੋਹਣੀ ਹੈ, ਉੱਤੋਂ ਸਟ੍ਰੇਟ ਹੈ, ਸਿੱਧੀ ਬਿਲਕੁਲ ਦਿਸਦੀ ਹੈ, ਥਣ ਹੱਥੀ ਚਵਾਈ ਵਾਲਾ।
30 ਕਿਲੋ ਦੁੱਧ ਪਾ ਦੂ ਵੱਛੀ ਬੜੇ ਆਰਾਮ ਨਾਲ, ਵੱਧ ਗਾਂ ਸੇਵਾ ਮਾਲਕ ਦੀ ਨਾ ਜੀ, ਨਾ 35 ਨਾ 40, ਪਰ ਵੱਛੀ ਬਹੁਤ ਚੰਗੀ ਹੈ ਜੀ।
ਸਹੀ ਹੈ। ਦੋਸਤੋ ਦੁੱਧ ਸੇਵਾ ਦਾ ਹੈ, ਪਰ ਬਰੀਡ ਕੁਆਲਿਟੀ ਗਾਂ ਦੀ ਵੀ ਚੰਗੀ ਹੈ ਤੇ ਇਹਦਾ ਜਿਹੜਾ ਬੱਚਾ ਉਹ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਵੱਛੀ ਵਾਲੀ ਗਾਂ ਤੇ 2 ਰੁਪਏ ਵੱਧ ਵੀ ਇਨਵੈਸਟ ਕਰਦੇ ਹੋ ਤੁਸੀਂ, ਤੁਹਾਡਾ ਫਾਇਦਾ ਹੁੰਦਾ, ਕਿਉਂਕਿ 1.5 ਸਾਲ ਚ ਨਾਲ ਨਗ ਰਲ ਜਾਂਦਾ। ਫਿਕਸ ਹਵਾਨਾ ਪੂਰਾ ਉੱਤੋਂ ਜੁੜਿਆ ਹੋਇਆ ਚੰਗੀ ਕੁਆਲਿਟੀ ਦਾ। ਬਾਕੀ ਢਾਂਚਾ ਤੇ ਹਾਈਟ ਲੈਂਥ ਤੁਸੀਂ ਦੇਖ ਲਓ। 1,45,000 ਇਹਦੀ ਡਿਮਾਂਡ ਹੈ। ਥਣ ਦੇਖ ਸਕਦੇ ਹੋ ਤੁਸੀਂ, ਬਿਲਕੁਲ ਹੱਥੀਂ ਚੁਆਈ ਵਾਲੇ ਆ।
ਨਾਲ ਬੱਚਾ ਵੀ ਬਹੁਤ ਚੰਗਾ ਬਾਈ ਜੀ, ਨਹੀਂ ਆਇਆ ਚੰਗਾ ਬੱਚਾ ਹੈਗਾ।
ਸੋ ਬੱਚਾ ਦੱਸੋ ਵੱਛੀ, ਤੇ ਵੱਛੀ ਇਹਦੇ ਨਾਲ ਬਹੁਤ ਸੋਹਣੀ ਹੈ। ਮੈਂ ਦੁਬਾਰਾ ਫੇਰ ਦਿਖਾਵਾਂ ਤੁਹਾਨੂੰ ਵੱਛੀ, ਦੇਖਿਓ, ਛੋਟਾ ਜਿਹਾ ਫੇਸ, HF ਨਸਲ, ਸੋ ਇਹ ਗਾਂ ਦੋਸਤੋ ਪਹਿਲੇ ਨੰਬਰ ਤੇ, ਇਹ ਤੋਂ ਅੱਗੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ। ਇਹ ਤਾਂ ਗੱਭਣ ਹੀ ਦਿਸਦੀ ਹੈ ਬਾਈ।
ਗੱਭਣਾ ਹਾਂਜੀ, ਦੂਜਾ ਸੂਆ ਵਹਿੜ ਆ ਜੀ। ਪਹਿਲਾਂ ਨਾ 28 ਕਿਲੋ ਦੁੱਧ ਪਾਇਆ ਬਾਈ ਨੇ, 27 ਕਿਲੋ।
ਕਿੰਨੇ ਕੁ ਦਿਨ ਲੈ ਜੂਗੀ ਹਜੇ?
ਇਹ ਇੱਕ ਹਫ਼ਤਾ ਲੱਗੀ ਵਹਿੜ ਜੀ।
ਇਹਦਾ ਰੇਟ ਕੀ ਰਹਿਣਾ ਬੱਬੂ?
ਇਹਦਾ ਰੇਟ ਹੈਗਾ 1,05,000 ਰੁਪਈਆ ਜੀ।
ਖੋਲੀ ਬਈ। 1,05,000 ਰੇਟ ਆ ਦੋਸਤੋ, ਹਜੇ ਇੱਕ ਹਫਤਾ ਲੈਂਦੀ ਆ ਸੂਣ ਚ।
30 ਕਿਲੋ ਦੁੱਧ ਪਾ ਦੂ ਬਾਈ ਬੜੇ ਆਰਾਮ ਨਾਲ, ਜੈਸਾ ਨਸਲ ਬਰੀਡ ਆ ਵਹਿੜ ਦੀ।
ਠੀਕ ਹੈ। ਸੋ 30 ਕਿਲੋ ਦੁੱਧ ਦੋਸਤੋ ਇਹਦੇ ਤੋਂ ਉਮੀਦ ਹੈ ਵੀ ਇਹ ਪਾਊਗੀ। ਢਾਂਚਾ ਸੋਹਣਾ, 1,05,000 ਰੇਟ ਹੈ।
ਤਿਆਰ ਹੋਵੇ ਜਿੰਨੇ ਮਰਜ਼ੀ ਵੱਛੀ ਵੇਚ ਲਓ ਜੀ। ਪਰ
ਭਲੂਣ ਦੋਸਤੋ ਥਣਾਂ ਦੇ ਉੱਤੇ ਹੈਗੀ ਹੈ, ਚੰਗੇ ਢਾਂਚੇ ਦੀ ਹੈ। ਤੋਰੀਂ ਮਾੜਾ ਜਿਹਾ ਹੋਰ ਬਈ। ਸੋ ਥਣ ਜਿਹੜੇ ਚੁਆਈ ਵਾਲੇ ਉਹ ਬਹੁਤ ਸੋਹਣੇ ਆ, ਨਿੱਕੀਆਂ ਨਿੱਕੀਆਂ ਦੋ ਸ਼ਾਖਾਂ ਜਿਵੇਂ ਆਮ ਤੌਰ ਤੇ ਦਿਸ ਜਾਂਦੀਆਂ ਹੁੰਦੀਆਂ ਨਿਸ਼ਾਨ ਥਣਾਂ ਦੇ, ਉਹ ਜ਼ਰੂਰ ਐਕਸਟਰਾ ਹੈਗੇ ਆ। ਸਟਰਕਚਰ ਇਹਦਾ ਤੁਸੀਂ ਦੇਖ ਲਓ। ਦੂਜਾ ਸੂਆ ਇਹਨੇ ਸੂਣਾ, ਹਜੇ ਦਿਨ ਲੈਂਦੀ ਹੈ। ਇੱਕ ਤੁਹਾਨੂੰ ਬਹੁਤ ਸੋਹਣੀ ਜਰਸੀ ਦਿਖਾਉਣੇ ਆ 3 ਨੰਬਰ ਦੇ ਉੱਤੇ। ਕਿੰਨਵਾਂ ਸੂਆ ਜਰਸੀ ਦਾ ਬਾਈ?
ਪਹਿਲਾ ਸੂਆ ਬਾਈ, ਦੋ ਦੰਦ ਹੋਈ ਨਹੀਂ ਅਜੇ।
ਠੀਕ ਹੈ। ਕਿੰਨੇ ਕੁ ਦਿਨ ਬੱਬੂ ਲੈ ਜੂਗੀ ਇਹ?
ਦਿਨ 10-12 ਦਿਨ ਪਾਇਆ ਬਾਈ ਇਹਦੇ ਜੀ।
ਠੀਕ ਹੈ ਦੋਸਤੋ, ਦੰਦ ਤੁਹਾਨੂੰ ਦਿਖਾ ਦਿੰਨੇ ਆ। 10 ਤੋਂ 12 ਦਿਨ ਹਜੇ ਲੈਂਦੀ ਹੈ। ਕੱਟ ਵਾਲਾ ਹਵਾਨਾ ਤੇ ਪੂਰਾ ਫਿਕਸ। ਦੇਖੋ ਦੰਦ ਇਹਦੇ। ਠੀਕ ਹੈ ਬਾਈ।
ਸਾਰਾ ਬਾਇਓਡਾਟਾ ਹੈਗਾ ਆਪਣੇ ਕੋਲ ਜੀ, ਜਿਹੜਾ ਵੀਰ ਲਊਗਾ ਦੱਸ ਦਾਂਗੇ ਆਪਾਂ ਜੀ।
ਠੀਕ ਹੈ, ਡਾਟਾ ਸਾਰਾ ਮਿਲ ਜੂਗਾ। ਕਮਾਲ ਆ ਬਾਈ। ਰੰਗ ਰੂਪ ਵੀ ਦੇਖੋ ਦੋਸਤੋ ਵੈੜ ਦਾ, ਸਿੰਗਲ ਕਲਰ।
ਬੱਚੀ ਬਹੁਤ ਵਧੀਆ ਖਾਨਦਾਨ ਦੀ ਹੈ ਜੀ।
ਨਸਲ ਦੀ ਜੇ ਗੱਲ ਕਰਦੇ ਆ, ਭਾਵੇਂ ਡਾਟਾ ਆਪਾਂ ਨਾ ਵੀ ਪੁੱਛੀਏ ਤਾਂ ਵੀ ਦਿਸਦਾ ਹੀ ਹੈ ਵੀ ਚੰਗੇ ਸੀਮਨ ਦੀ ਹੋਊਗੀ। ਜੇ ਆਪ ਚੰਗੀ ਹੈ ਤਾਂ ਬੱਚਾ ਵੀ ਇਹਦੇ ਤੋਂ ਚੰਗੇ ਦੀ ਆਸ ਆਪਾਂ ਕਰ ਸਕਦੇ ਹਾਂ। ਬੱਬੂ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਬਾਈ ਫੋਨ ਤੇ ਕਰ ਲਾਂਗੇ ਆਪਾਂ ਜੀ।
ਠੀਕ ਹੈ, ਸੋ ਇਹਦੀ ਕੀਮਤ ਡਿਮਾਂਡ ਜਿਹੜੀ ਹੈਗੀ ਉਹ ਫੋਨ ਦੇ ਉੱਤੇ ਬਾਈ ਕਹਿੰਦਾ ਰੱਖਾਂਗੇ। ਵੇਖੋ ਵੈੜ ਦੋਸਤੋ, ਦੋ ਦੰਦ, ਪਹਿਲਾ ਸੂਆ, ਫੁੱਲ ਬਾਡੀ weight, fix ਹਵਾਨਾ। ਉਧਰ ਨੂੰ ਫੇਰ ਮੋੜਦੀ ਬਾਈ, ਸਿੰਗਲ ਕਲਰ।
ਮੁੱਲ ਹੈ ਵਧੀਆ ਮੁੱਲ ਦੀ ਹੈ ਇਹ ਮਾੜੀ ਜੀ।
ਠੀਕ ਹੈ, ਸੋ ਚੰਗੀ ਕੀਮਤ ਤੇ ਹੀ ਮਿਲੂਗੀ। ਵੈਸੇ ਬਰੀਡ ਵੀ ਇਦਾਂ ਦੀ ਹੈ ਦੋਸਤੋ, ਇਹਦੀ ਕੀਮਤ ਵਾਕਈ ਵੱਧ ਹੋਣੀ ਚਾਹੀਦੀ ਹੈ, ਕਿਉਂਕਿ ਜਿੱਦਾਂ ਦਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਆ ਰੇਟ ਉਹਦੇ ਹਿਸਾਬ ਤੇ ਹੀ ਹੁੰਦੇ ਆ।
ਲੋਲੀ ਬੋਲੀ ਬਹੁਤ ਆ ਵੱਛੀ ਬਾਈ, ਸੀਲ ਸਲਾਗ ਬਹੁਤ ਆ।
ਸਪੇਸ ਫੁੱਲ ਹੈ, ਹਵਾਨਾ ਫਿਕਸ ਘੱਟ ਵਾਲਾ ਹੈ। ਸੋ ਇਹ ਤਿੰਨ ਵੈੜਾਂ ਜਿਹੜੀਆਂ ਵਿਕਾਊ ਸੀਗੀਆਂ, 7 ਸੀਗੀਆਂ ਸੁਬਾਹ, 4 ਵਿਕੀਆਂ। ਇਹ ਬਾਈ ਹੋ ਗਈ ਸੇਲ।
ਇਹ ਪੱਟੀ ਚੱਲੀ ਆ ਜੀ, ਇਹ ਵੀ ਅੱਜ ਹੀ ਸੂਈ, ਵੱਛੀ ਦਿੱਤੀ ਸੀ ਇਹਨੇ ਵੀ।
ਅੱਛਾ, ਪੱਟੀ ਏਰੀਏ 'ਚ ਜਾਣੀ ਹੈ ਦੋਸਤੋ, ਤੇ ਵੱਛੀ ਦਿੱਤੀ ਸੀ ਇਹਨੇ। ਸੋ ਦੇਖੋ ਇਹਦੀ ਕੁਆਲਿਟੀ। ਵੈਸੇ ਮੈਂ ਪਹਿਲਾਂ ਦੱਸ ਦਿਆਂ ਵੀ ਇਹ ਵਿਕੀ ਹੋਈ ਹੈ, ਪੱਟੀ ਏਰੀਏ ਦੇ ਕਿਸੇ ਭਰਾ ਨੇ ਖਰੀਦੀ ਹੈ ਤੇ ਵਾਧਾ ਕਰੇ ਕਰਮਾਂ ਵਾਲੀ ਉਸ ਬਾਈ ਕੋਲ ਜਾ ਕੇ। ਬਿਨਾਂ ਸ਼ੱਕ ਇੱਕ ਚੰਗੇ ਥਣ ਹਵਾਨੇ ਦੀ ਬਹੁਤ ਸੋਹਣੀ ਕੁਆਲਿਟੀ ਦੀ ਗਾਂ ਬਾਈ ਨੇ ਖਰੀਦੀ ਹੈ। ਵੱਛੀ ਇਹਦੇ ਨਾਲ ਹੈ। ਤਿਆਰੀ ਦੇਖੋ ਕਰਮਾਂ ਵਾਲੀ ਦੀ, ਸੂਈ ਸੁਬਾਹ ਹੀ ਹੈ, ਢਾਂਚਾ ਬਹੁਤ ਸੋਹਣਾ ਦੋਸਤੋ।
ਇਹ ਵਿਕੀ ਹੋਈ ਹੈ। ਦੂਜੀਆਂ ਗਾਵਾਂ ਜਿਹੜੀਆਂ ਮੌਜੂਦ ਸੀ ਉਹ ਤੁਹਾਨੂੰ ਦਿਖਾਤੀਆਂ। ਸੋ ਇਹਨੇ ਪੱਟੀ ਏਰੀਏ ਦੇ ਵਿੱਚ ਜਾਣਾ। ਬੜਾ ਸੋਹਣਾ ਥਣ ਦਾ ਸਾਈਜ਼ ਤੇ ਹਵਾਨਾ ਤੁਸੀਂ ਦੇਖੋ ਕਰਮਾਂ ਵਾਲੀ ਦਾ। ਬਾਕੀ ਇਹਦੇ ਨਾਲ ਵੀ ਵੱਛੀ ਬਹੁਤ ਚੰਗੀ ਹੈ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਕੁੱਲ ਨਗ 3 ਵਿਕਾਊ ਸੀ। ਵੈਸੇ ਸ਼ੌਂਕੀਆ ਤੌਰ ਕੇ ਦਿਖਾਤੀ ਦੂਜੀ ਗਾਂ। ਮੇਲੇ ਦੀ ਤਿਆਰੀ ਹੈ ਬਾਈ ਹੋਰਾਂ ਵੱਲੋਂ, ਇਹਨਾਂ ਨੇ ਗਾਵਾਂ ਜਿਹੜੀਆਂ ਕੰਪੀਟੀਸ਼ਨ ਵਾਸਤੇ ਸੰਭਾਲਣੀਆਂ ਸ਼ੁਰੂ ਕਰਤੀਆਂ। ਹੋ ਸਕਦਾ ਹੈ ਮਾਘੀ ਤੋਂ ਬਾਅਦ ਚ ਆਪਾਂ ਤੁਹਾਨੂੰ ਵੀਡੀਓ ਦਿਖਾਈਏ, ਕਿਉਂਕਿ ਮੇਲਾ ਜਿਹੜਾ ਉਹ ਬਾਈ ਹੋਰਾਂ ਨੇ ਹੁਣ ਲਾਉਣ ਜਾਣਾ ਤੇ ਉਹਦੀ ਤਿਆਰੀ ਪ੍ਰੋਪਰ ਚੱਲ ਰਹੀ ਹੈ। ਬਾਕੀ ਜਿਹੜਾ ਦੁੱਧ ਚੋਣਾ ਹੈ ਜਾਂ ਮੇਲੇ ਲੜਨੇ ਹੈ, ਤੁਸੀਂ ਦੇਖੋ ਦਲੀਆ ਬਾਈ ਜੀ ਹੋਰੀ ਰਿੰਨ੍ਹ ਰਹੇ ਆ। ਲੇਟੀ ਜਿਹੜੀ ਹੈ ਉਹ ਜੇ ਕਿਉਂਕਿ ਕੰਪੀਟੀਸ਼ਨ ਲੜਨਾ ਹੈ ਤਾਂ ਬਿਨਾਂ ਸ਼ੱਕ ਮਿਹਨਤ ਵੀ ਉਹਦੇ ਲਈ ਕਰਨੀ ਪੈਣੀ ਹੈ ਤੇ ਤਿਆਰੀ ਨਾਲ ਹੀ ਮੇਲੇ ਜਿੱਤੇ ਜਾਂਦੇ ਆ। ਤੇ ਇਹ ਵੀਰ ਇਸ ਟਾਈਮ ਜਿਹੜਾ ਉਹ ਦਲੀਆ ਤਿਆਰ ਕਰ ਰਹੇ ਆ। ਸੋ ਅੱਜ ਦੀ ਵੀਡੀਓ ਦੋਸਤੋ ਮੈਂ ਵੈਸੇ ਇਹ ਥੋੜਾ ਲੰਬੀ ਕਰਨ ਵਾਸਤੇ ਤੁਹਾਨੂੰ ਉਹ ਚੀਜ਼ ਦਿਖਾਤੀ, ਬਾਈ ਹੋਰੀ ਕੇਅਰ ਇਸ ਤਰ੍ਹਾਂ ਕਰਦੇ ਆ ਪਸ਼ੂਆਂ ਦੀ, ਫੇਰ ਜਾ ਕੇ ਕੋਈ ਵੀ ਵੀਰ ਕੋਈ ਭਰਾ ਜਿਹੜਾ ਉਹ ਫੇਰ ਮੇਲੇ ਜਿੱਤਦਾ, ਕੰਪੀਟੀਸ਼ਨ ਉੱਥੇ ਸਖਤ ਹੁੰਦਾ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਇਹ ਨਗ ਤੁਸੀਂ ਖਰੀਦ ਸਕਦੇ ਹੋ।